ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਹਾਂਜੀ ਦੋਸਤੋ, ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਸਾਡੇ ਬਚਪਨ ਦੀਆਂ ਬਾਤਾਂ, ਕਿਉਂਕਿ ਜਿਹੜੀਆਂ ਬਾਤਾਂ ਅਸੀਂ ਆਪਣੀਆਂ ਦਾਦੀਆਂ ਤੋਂ, ਨਾਨੀਆਂ ਤੋਂ ਸੁਣਦੇ ਸੀਗੇ, ਅੱਜ ਉਹਨਾਂ ਬਾਤਾਂ ਦੇ ਵਿੱਚੋਂ ਇੱਕ ਬਾਤ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਜਿਹੜੇ ਦੋਸਤਾਂ ਨੂੰ ਇਸ ਬਾਤ ਦਾ ਬੁੱਝਣ ਦਾ ਜਵਾਬ ਹੈ ਉਹਨਾਂ ਕੋਲ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬੁੱਝਿਓ ਮੇਰੀ ਬਾਤ ਨੂੰ ਜ਼ਰੂਰ। ਬਾਤ ਪਾਉਣ ਲੱਗੇ ਜੀ। ਦੋ ਮਾਂ ਬੇਟੀ, ਦੋ ਮਾਂ ਬੇਟੀ ਚੱਲੀਆਂ ਬਾਗ ਵਿੱਚ ਜਾਣ, ਤਿੰਨ ਉਹਨਾਂ ਨੇ ਨਿੰਬੂ ਤੋੜੇ, ਸਾਬਤ ਸਾਬਤ ਖਾਣ। ਦੇਖੋ ਜੀ, ਹੁਣ ਜਣੀਆਂ ਤਾਂ ਹੋ ਗਈਆਂ ਚਾਰ, ਕਿਉਂਕਿ ਦੋ ਮਾਂ ਬੇਟੀ, ਦੋ ਮਾਂ ਬੇਟੀ ਚੱਲੀਆਂ ਬਾਗ ਵਿੱਚ ਜਾਣ, ਚਾਰ ਹੋ ਗਈਆਂ, ਨਿੰਬੂ ਤੋੜਨੇ ਆ ਤਿੰਨ ਉਹਨਾਂ ਨੇ, ਠੀਕ ਹੈ, ਤੇ ਬਰਾਬਰ ਬਰਾਬਰ ਖਾਣੇ ਨੇ। ਜਿਹੜੇ ਵੀ ਇਸ ਬਾਤ ਨੂੰ ਬੁੱਝਣਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਅਗਲੀ ਵੀਡੀਓ ਦੇ ਵਿੱਚ ਉਹਨਾਂ ਦੇ ਨਾਮ ਲਵਾਂਗੇ ਜੀ, ਸ਼ੇਅਰ ਕਰਾਂਗੇ ਨਾਮ ਉਹਨਾਂ ਦੇ, ਠੀਕ ਹੈ। ਤਾਂ ਬਾਤ ਨੂੰ ਜ਼ਰੂਰ ਬੁੱਝਣਾ ਜੀ, ਦੱਸਿਓ ਜੀ, ਕਿਉਂਕਿ ਇਹ ਅੱਜ ਦੇ ਸਮੇਂ ਦੇ ਵਿੱਚ ਬਾਤਾਂ ਪੈਂਦੀਆਂ ਨਹੀਂ ਹੈਗੀਆਂ, ਕਿਉਂਕਿ ਉਹ ਬਾਤਾਂ ਦਾ ਸਮਾਂ ਸੀ, ਜਿਹੜਾ ਮਾਹੌਲ ਸੀਗਾ, ਇਹ ਫੋਨਾਂ ਨੇ ਖੋਹ ਲਿਆ ਜੀ। ਕਿਉਂਕਿ ਹੁਣ ਫੋਨ ਬੱਚੇ ਛੱਡਦੇ ਨਹੀਂ ਹੈਗੇ ਅਤੇ ਬਾਤਾਂ ਬਾਰੇ ਕਿਸੇ ਨੂੰ ਪਤਾ ਨਹੀਂ। ਅਸੀਂ ਤਾਂ ਜਦੋਂ ਛੋਟੇ ਹੁੰਦੇ ਨਾਨਕੇ ਜਾਈਦਾ ਸੀ ਤਾਂ ਨਾਨੀ ਨੂੰ ਵਿੱਚ ਬਿਠਾ ਲੈਂਦੇ, ਵਿਚਾਲੇ ਬਿਠਾ ਲੈਂਦੇ, ਆਲੇ ਦੁਆਲੇ ਸਾਰੇ ਬੱਚੇ, ਫਿਰ ਕਹਿੰਦੇ ਚੱਲ ਨਾਨੀ ਬਾਤਾਂ ਸੁਣਾ, ਅਸੀਂ ਬੁੱਝਦੇ ਆਂਗੇ। ਪਰ ਅੱਜ ਦੇ ਟਾਈਮ ਦੇ ਵਿੱਚ ਨਾ ਹੀ ਕਿਸੇ ਕੋਲ ਟਾਈਮ ਹੈ ਅਤੇ ਨਾ ਹੀ ਨਾਨੀ ਅਤੇ ਦਾਦੀ ਦੀਆਂ ਬਾਤਾਂ ਰਹੀਆਂ, ਤਾਂ ਨਾ ਹੀ ਕੋਈ ਸੁਣਨ ਵਾਲਾ ਰਿਹਾ ਹੁਣ। ਸੋ ਜਿਨ੍ਹਾਂ ਨੇ ਇਹ ਬਾਤਾਂ ਸੁਣੀਆਂ ਹੋਈਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਾਰੇ ਦੋਸਤਾਂ ਨੂੰ ਬੇਨਤੀ ਹੈ, ਚੈਨਲ ਨੂੰ ਕਰ ਲਓ ਫੋਲੋ ਜੀ, ਔਰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਧੰਨਵਾਦ ਜੀ।